ਬੇ ਹੁਣ ਤੂੰ ਦੋਧੀ ਬਣ ਗਿਆ।
ਨੀ ਹੌਲੀ ਬੋਲ, ਮੈਂ ਤਾਂ ਭੇਸ ਬਦਲ ਕੇ ਤੇਰਾ ਪਤਾ ਲੈਣ ਆਇਆ।
ਹਾਏ ਰੱਬਾ, ਬੇ ਇਹ ਚ ਭੇਸ ਬਦਲਣ ਦੀ ਕੀ ਲੋੜ ਸੀ, ਤੂੰ ਸਿੱਧਾ ਹੀ ਆ ਜਾਂਦਾ।
ਨੀ ਭੋਲੀਏ, ਲੋਕ ਗੱਲਾਂ ਚੱਕ ਲੈਂਦੇ ਨੇ। ਨੀ ਊਂ ਵੈਸੇ ਲਫੇੜਾ ਜ਼ੋਰ ਨਾਲ ਵੱਜਿਆ ਸੀ?
ਬੇ ਤੂੰ ਜ਼ੋਰ ਦੀ ਗੱਲ ਕਰਦਾ, ਮੇਰੇ ਤਾਂ 2 ਮਿੰਟ ਅੱਖਾਂ ਮੂਹਰੇ ਹਨੇਰਾ ਹੀ ਰਿਹਾ।
ਊਂ ਵੈਸੇ ਹੁਣ ਤਾਂ ਤੇਰਾ ਮੂੰਹ ਜਿਹਾ ਲੋਟ ਐ, ਪਤਾ ਨਹੀਂ ਲੱਗਦਾ ਵੀ ਲਫੇੜਾ ਪਿਆ ਸੀ।
ਬੇ ਤੂੰ ਤਾਂ ਮਹੀਨੇ ਬਾਅਦ ਆ ਕੇ ਕਹਿਤਾ ਲੋਟ ਐ। ਬੇ ਤੈਨੂੰ ਕੀ ਪਤਾ, ਮੈਂ ਇਹਨੂੰ ਲੋਟ ਕਰਨ ਵਾਸਤੇ ਕੋਈ ਵੀ ਵੈਦ ਹਕੀਮ ਨਹੀਂ ਛੱਡਿਆ।
ਉਹ ਚੱਲ ਕੋਈ ਨਾ, ਕਦੇ ਕਦੇ ਹੋ ਜਾਂਦਾ ਹੁੰਦਾ, ਊਈਂ ਨਾ ਡੋਲ ਜੀਂ, ਤੂੰ ਹੌਸਲਾ ਰੱਖੀਂ।
ਬੇ ਇੱਕ ਦੋ ਤਿੰਨ, ਮੈਂ ਨਾ ਕਦੇ ਤੇਰੇ ਹੱਕ 'ਚ ਬਿਆਨ ਦੇਗੀ, ਆਖੇ ਜੀ ਹੌਸਲਾ ਰੱਖ।
ਨੀ ਟੈਨਸ਼ਨ ਨਾ ਲੈ, ਤੂੰ ਅੰਦਰੋਂ ਵੱਡੀ ਸਾਰੀ ਕੈਨੀ ਚੱਕ ਲਿਆ, ਭਰਾ ਲਾ ਦੁੱਧ ਦੀ। ਦੁੱਧ ਪੀ ਕੇ ਦਾਗ ਦੂਗ ਜੇ ਸਾਰੇ ਗਾਇਬ ਹੋ ਜਾਣਗੇ।
ਬੇ ਕਰ ਲੈ, ਕਰ ਲੈ ਮਖੌਲ, ਬੇ ਜਿਹਦੇ ਨਾਲ ਬੀਤਦੀ ਆ ਉਹਨੂੰ ਪਤਾ ਹੁੰਦਾ ਬੈਰੀਆ।